ਫਰੈਂਕ ਪਰੰਦਰਿਕ ਨਵੀਂ ਵਿਆਹੀ ਲਾੜੀ ਵੱਲੋਂ ਸੋਹਰੇ ਪਰਿਵਾਰ ਨਾਲ ਲੁੱਟ ਕਰਨ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਰਾਤ ਦੇ ਸਮੇਂ ਲਾੜੀ ਪਰਿਵਾਰ ਨੂੰ ਨੀਂਦੀਆਂ ਗੋਲੀਆਂ ਦੇ ਕੇ ਘਰ ਅੰਦਰੋਂ ਸੋਨੇ ਦੇ ਗਹਿਣੇ ਅਤੇ ਪੈਸੇ ਲੈ ਕੇ ਫਰਾਰ ਹੋ ਗਈ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਉਸ ਪੀੜਤ ਪਰਿਵਾਰ ਦੀਆਂ ਹਨ ਜਿਨ੍ਹਾਂ ਨਾਲ ਇੱਕ ਵੱਡੀ ਠੱਗੀ ਜਿਹੜੀ ਹੈ ਉਹ ਵਜੀ ਆ ਲਾੜੀ ਦੇ ਹੱਥਾਂ ਤੋ ਹਾਲੇ ਮਹਿੰਦੀ ਵੀ ਜਿਹੜੀ ਆ ਉਹ ਨਹੀਂ ਉਤਰੀ ਸੀ ਤਾਂ ਪਹਿਲਾ ਹੀ ਲਾੜੀ ਜਿਹੜੀ ਕਾਂਡ ਕਰਕੇ ਫਰਾਰ ਹੋ ਗਈ ਆ ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਪਿੜਤ ਵਿਅਕਤੀ ਨੇ ਦੱਸਿਆ ਕਿ ਹਾਲੇ ਕੁਝ ਦਿਨ ਹੀ ਹੋਏ ਸੀ ਉਸਦੇ ਵਿਆਹ ਨੂੰ ਪਰ ਲਾੜੀ ਰਾਤ ਦੇ ਸਮੇਂ ਨੀਂਦੀਆਂ ਗੋਲੀਆਂ ਦੇ ਕੇ ਘਰਾਂਦਰੋਂ ਸੋਨਾ ਅਤੇ ਪੈਸੇ ਲੈ ਕੇ ਫਰਾਰ ਹੋ ਗਈ ਆ ਉਸ ਵੱਲੋਂ ਇਨਸਾਫ ਦੀ ਜਿਹੜੀ ਮੰਗ ਆ ਉਹ ਕੀਤੀ ਜਾ ਰਹੀ ਆ ਉਧਰ ਪੁਲਿਸ ਵੱਲੋਂ ਦੋ ਲੋਕਾਂ ਨੂੰ ਜਿਹੜਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਦੀ ਭਾਲ ਜਿਹੜੀ ਆ ਉਹ ਕੀਤੀ ਜਾ ਰਹੀ ਆ ਤਾਂ ਇਸ ਪੂਰੇ ਮਾਮਲੇ ਤੇ ਪੀੜਤ ਪਰਿਵਾਰ ਦਾ ਹੋਰ ਕੀ ਕੁਝ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਮੈਂ ਸੁਖਦੇਵ ਸਿੰਘ ਜੀ ਪਿੰਡ ਰੁਕਨੇ ਵਾਲੇ ਦਾ ਹਾਂ ਜੀ ਸੁਖਦੇਵ ਸਿੰਘ ਕਿੱਥੇ ਪਹਿਲਾਂ ਰਹਿੰਦੇ ਸੀ ਕੀ ਗੱਲ ਅਸੀਂ ਪਹਿਲਾਂ ਕੋਟਕਪੂਰੇ ਰਹਿੰਦੇ ਸੀਗੇ ਕੋਟਕਪੂਰੇ ਸਾਨੂੰ ਮਤਲਬ ਕੀ ਇਹਨਾਂ ਨੇ ਕੁੜੀ ਦਿਖਾਈ ਜੀ ਵੇਖਾ ਵਿਖਾਈ ਹੋ ਗਿਆ ਸੀ ਹਾਂ ਜੀ ਪਹਿਲਾਂ ਵਿਆਹ ਹੋਇਆ ਸੀ ਕਿੱਥੇ ਹੋਇਆ ਸੀ ਇੱਥੇ ਪਹਿਲਾਂ ਜੀ ਹਾਂ ਪਹਿਲਾਂ ਵਿਆਹ ਮੇਰਾ ਇੱਥੇ ਝੋੜ ਖੇੜਾ ਹੀ ਹੋਇਆ ਸੀ ਜੀ ਉਹਨ ਦਾ ਤਲਾਕ ਹੋ ਗਿਆ ਸੀਗੇ ਇਹ ਦੂਜਾ ਵਿਆਹ ਸੀਗੇ ਮੇਰੀ ਉਮਰ ਟੱਪਦੀ ਜਾਂਦੀ ਸੀਗੀ ਮੈਂ ਕਿਹਾ ਵੀ ਚਲੋ ਮੈਂ ਬਾਹਰ ਰਹਿਣਾ ਵੀ ਮਤਲਬ ਕਿ ਬਾਹਰ ਜੌਬ ਕਰਦਾ ਜੀ ਮੈਂ ਸਾਡੇ ਨਾਲ ਜਦੋਂ ਮੈਂ ਆਇਆ ਵੀ ਮੈਨੂੰ ਕੋਈ ਵੀ ਸਾਡੇ ਕੋਲ ਪੈਲੀ ਨਹੀਂ ਦਿੱੱਥਾ ਨਹੀਂ ਗਈ ਜੀ ਕੁਝ ਵੀ ਨਹੀਂ ਗਈ ਸਾਡੇ ਕੋਲ ਮੈਂ ਸਿਰਫ ਬਾਹਰ ਜੌਬ ਕਰਦਾ ਤੇ ਆਪਣੇ ਪਰਿਵਾਰ ਨੂੰ ਪਾਲਦਾ ਪੋਸਦਾ ਰਿਹਾ ਜੀ ਸ਼ਾਮ ਦਾ ਰਿਹਾ ਜੀ ਫਿਰ ਉਦੋਂ ਮੁੜ ਕੇ ਜੀ ਇੱਕ ਵਿਚੋਲਾ ਆਇਆ ਸਾਡੇ ਕੋਲੇ ਵੀ ਕਹਿੰਦੇ ਵੀ ਵੀ ਅਸੀਂ ਰਿਸ਼ਤੇ ਰੁੱਤੇ ਕਰਾਉਣੇ ਆ ਤੇ ਬڑے ਜਣਿਆਂ ਨੂੰ ਕਿਹਾ ਵਿਆ ਸੀਗਾ ਮੈਰਿਜ ਤੇ ਬਿਆਰੋ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਅਸੀਂ ਰਿਸ਼ਤੇ ਕਰਾਉਣੇ ਆ ਵੀ ਆ ਜਾਓ ਤੁਸੀਂ ਤੁਹਾਨੂੰ ਕੁੜੀ ਵਿਖਾ ਦਿੰਨੇ ਆ ਸਾਨੂੰ ਕੁੜੀ ਵਿਖਾ ਦਿੱਤੀ ਜੀ ਇਹਨੇ ਤੇ ਅਸੀਂ ਆਖਿਆ ਵੀ ਚਲੋ ਵੀ ਗਰੀਬ ਘਰ ਦੀ ਕੁੜੀ ਆ ਵੀ ਚਲੋ ਵੀ ਘਰੇ ਵੀ ਆਪਣੇ ਚਲੋ ਇਹਦਾ ਮਾਪਿਓ ਮਰਿਆ ਹੋਇਆ ਮੈਨੂੰ ਕਹਿੰਦੀ ਵੀ ਮਾਪਿਓ ਮਰਿਆ ਹੋਇਆ ਮੇਰਾ ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀ ਚਲੋ ਮਾਪਿਓ ਇਹ ਵੀ ਹੁੰਦਾ ਸਹੁਰਾ ਪਰਿਵਾਰ ਵੀ ਮਾਪਿਓ ਵਰਗਾ ਹੀ ਹੁੰਦਾ ਵੀ ਤੂੰ ਰਾਜ ਕਰੇਂਗੀ ਘਰ ਦੇ ਵਿੱਚ ਕਿਉਂ ਮੇਰੇ ਵਰਗੇ ਨੇ ਤਾਂ ਆਉਣਾ ਹੁੰਦਾ ਛੁੱਟੀ ਆਉਣਾ ਹੁੰਦਾ ਤੇ ਤੇਰੇ ਕੋਲੇ ਰਹਿਣਾ ਸਾਰਾ ਕੁਝ ਤੇ ਮੈਂ ਜੀ ਜਿਹੜਾ ਵੀ ਕੋਈ ਸੋਨਾ ਬਾਰੋ ਬਣਾ ਕੇ ਲੈ ਕੇ ਆਇਆ ਸੀ ਜੋ ਮੇਰਾ ਵਿਆਹ ਤੇ ਖਰਚਾ ਹੋਇਆ ਜੀ ਤੇ ਗੱਡੀਆਂ ਦਾ ਤੇਲ ਪਾਣੀ ਜੋ ਵੀ ਕਰਾਈਆਂ ਦੋ ਗੱਡੀਆਂ ਗਈਆਂ ਸੀ ਕਿ ਮਤਲਬ ਕਿ 15 16 20 ਜੀ ਗਏ ਸੀਗੇ ਇਹ ਗੱਡੀਆਂ ਦੇ ਤੇ ਉਦੋਂ ਮੁੜ ਕੇ ਜੀ ਸਾਰਾ ਕੁਝ ਕਰ ਕਰਾ ਕੇ ਉੱਥੇ ਪਹਿਲੋ ਜੀਰੇ ਗਏ ਜੀ ਉੱਥੋਂ ਇਹਦਾ ਭਰਾ ਭੱਜ ਗਿਆ ਜੀ ਆਧਾਰ ਕਾਰਡ ਨਹੀਂ ਇਹਦੇ ਕੋਲ ਸੀਗਾ ਉਹ ਕਹਿੰਦਾ ਵੀ ਮੈਂ ਮਰਗ ਤੇ ਪਹੁੰਚ ਗਿਆ ਤੇ ਫਿਰ ਮੇਰੇ ਸਾਡੇ ਆਪ ਦੇ ਜੁਡੀ ਜੀ ਸੀਗੇ ਰਿਸ਼ਤੇਦਾਰ ਸੀਗੇ ਉਹ ਕਹਿੰਦੇ ਵੀ ਚਲੋ ਤੁਹਾਡੇ ਫੇਰੇ ਕਰਾ ਦਿੰਨੇ ਆ ਸੋਰ ਸਿੰਘ ਵਾਲੇ ਸਾਡੇ ਫੇਰੇ ਹੋਗੇ ਜੀ ਹਾਂਜੀ ਗੁਰਦਾਰੇ ਦੇ ਵਿੱਚ ਫੇਰੇ ਹੋ ਕੇ ਤੇ ਉਦੋਂ ਮੁੜ ਕੇ ਵਿਚੋਲੇ ਨੇ ਰੋਲਾ ਪਾ ਲਿਆ ਸਾਡੇ ਨਾਲ ਕਹਿੰਦਾ ਵੀ ਮੈਂ ਤਾਂ ਇੰਨੇ ਹੀ ਲੈਣੇ ਪੈਸੇ ਉਹਨੂੰ ਜੀ ਉਦੋਂ ਫਿਰ ਪੈਸੇ ਦਿੱਤੇ ਗਏ ਸਾਂ ਫਿਰ ਅਸੀਂ ਕਹਿੰਦੇ ਵੀ ਜਾਂ ਕੁੜੀ ਛੱਡ ਦੋ ਇੱਥੇ ਜਾਂ ਫਿਰ ਪੈਸੇ ਦੋ ਫੇਰੇ ਸਾਡੇ ਹੋ ਗਏ ਸੀਗੇ ਜਦੋਂ ਤੁਰਨ ਲੱਗੇ ਫਿਰ ਇਹਨੂੰ ਪੈਸੇ ਦਿੱਤੇ ਜੀ ਕਿੰਨੇ ਉਦੋਂ ਜੀ 15000 ਰੁਪਏ ਲੋ ਦਿੱਤਾ ਸੀ ਜੀ ਤੇਸ ਮਤਲਬ ਕੀ 70000 ਰੁਪਿਆ 85000 ਰੁਪਿਆ ਟੋਟਲ 85000 ਰੁਪਿਆ ਦਿੱਤਾ ਹੀ ਇਹਨੂੰ ਲੱਖ ਰੁਪਏ ਦੀ ਮੰਗ ਸੀ ਹਾਂ ਜੀ ਲੱਖ ਰੁਪਏ ਦੀ ਮੰਗ ਸੀਗੀ ਜਿੰਦੀ ਹਾਂ ਜੀ ਫਿਰ ਉਦੋਂ ਮੁੜ ਕੇ ਜੀ ਅਸੀਂ ਕਰ ਕਰਾ ਕੇ ਇਹਨੂੰ ਪੈਸੇ ਦੇ ਕੇ ਕੁੜੀ ਲਾਇਆ ਜੀ ਘਰੇ ਜੋ ਛਕਣ ਵਿਹਾਰ ਹੋਇਆ ਜੀ ਸਾਡੇ ਘਰ ਦੇ ਵਿੱਚ ਸਾਰਾ ਕੁਝ ਸਹੀ ਹੋਇਆ ਜੀ ਫਿਰ ਉਦੋਂ ਮੁੜ ਕੇ ਮੇਰੇ ਸਾਂਢੂ ਨੇ ਤੇ ਮੇਰੀ ਸਾਲੀ ਹਾਰਨੀ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਜੀ ਵੀ ਮੈਨੂੰ ਸਾਨੂੰ ਪੈਸਿਆਂ ਦੀ ਲੋੜ ਹੈ ਵੀ ਮੇਰੀ ਘਰ ਵਾਲੀ ਬਿਮਾਰ ਆ ਮੇਰੇ ਸੰਡੂ ਜੀ ਕਹਿੰਦੇ ਗੁਰਪ੍ਰੀਤ ਸਿੰਘ ਦੀਪੂ ਨਾਮ ਆਈ ਹੁੰਦਾ ਤਲਵੰਡੀ ਦਾ ਰਹਿਣ ਵਾਲਾ ਜੀ ਤੇ ਫਿਰ ਉਦੋਂ ਮੁੜ ਕੇ ਸਾਡੇ ਕੋਲ ਬਹਾਨੇ ਦੇ ਨਾਲ ਵੀ ਕਹਿੰਦੇ ਵੀ ਮੇਰੀ ਘਰ ਵਾਲੀ ਬਿਮਾਰ ਆ ਉਹਨੂੰ ਜਵਾਬ ਮਿਲ ਗਿਆ ਵੀ ਸਾਨੂੰ ਪੈਸਿਆਂ ਦੀ ਲੋੜ ਆ ਅਸੀਂ ਮਨਪ੍ਰੀਤ ਨੂੰ ਲੈ ਕੇ ਜਾਣਾ ਤੇ ਸਾਨੂੰ ਪੈਸੇ ਦਿੱਤੇ ਜਾਣ ਅਸੀਂ ਉਹਨਾਂ ਨੂੰ ਫਿਰ 2000 ਰੁਪਿਆ ਇੱਕ ਛੀਕੇ ਕੋਲੇ ਕੋ ਉਹਨਾਂ ਕੋ ਪਿਆ ਸੀਗਾ ਇਹ ਦੇ ਦਿੱਤਾ ਫਿਰ ਜਦੋਂ ਕੁੜੀ ਨੂੰ ਲੈ ਗਏ ਨੇ ਉਦੋਂ ਮੁੜ ਕੇ ਭੇਜਦੇ ਨਹੀਂ ਗਈ ਇੱਥੇ ਕੀ ਕਰਦੀ ਸੀ ਉਹ ਇੱਥੇ ਜੀ ਬਸ ਉਹ ਮੈਨੂੰ ਕਹਿੰਦੀ ਲੂਜ਼ ਮੋਸ਼ਨ ਹੋਇਆ ਮੈਨੂੰ ਉਹਨੂੰ ਦਵਾਈ ਲਿਆ ਦਿਓ ਮੈਨੂੰ ਦਵਾਈ ਲਿਆ ਲਿਆ ਦਿਓ ਵੀ ਮੈਨੂੰ ਲੂਜ਼ ਮੋਸ਼ਨ ਹੋਇਆ 2 2 3 3 ਘੰਟੇ ਬਾਥਰੂਮ ਚ ਨਹੀਂ ਨਿਕਲਦੀ ਹਾਂਜੀ ਕੋਈ ਨਸ਼ਾ ਕਰਦੀ ਸੀ ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜੀ ਕੁਝ ਲਿਖਦਾ ਇਹ ਵੀ ਨਸ਼ਾ ਹਾਂਜੀ ਨਸ਼ੇ ਚ ਨਿਕਲਿਆ ਜੀ ਤਿੰਨ ਲੈਟਰ ਨਿਕਲੇ ਆ ਪੰਨੀ ਨਿਕਲੀ ਇੱਕ ਦਾਹਾਂ ਦਾ ਨੋਟ ਸੜਿਆ ਹੋਇਆ ਸੀਗਾ ਜੀ ਤੇ ਗੋਲੀਆਂ ਦੇ ਪੱਤੇ ਸੀਗੇ ਜੋ ਸਾਨੂੰ ਦਿੱਤੇ ਗਏ ਸੀਗੇ ਨੀਂਦ ਵਾਲੀਆਂ ਗੋਲੀਆਂ ਦੇ ਤੁਹਾਨੂੰ ਦੇ ਕੇ ਫਰਾਰ ਹਾਂਜੀ ਸਾਨੂੰ ਦੇ ਕੇ ਫਰਾਰ ਹੋ ਗਈ ਜੀ ਰਾਤ ਦੇ ਸਮੇਂ ਇਹ ਰਾਤ ਦਾ ਕੁਛ 2:3 3 ਦਾ ਟਾਈਮ ਸੀਗਾ ਜੀ ਉਦੋਂ ਮਾਤਾ ਜੀ ਜਾਗਦੇ ਸੀ ਮਾਤਾ ਜੀ ਫਿਰ ਦਵਾਈ ਉਹਨੂੰ ਖਵਾਤੀ ਮਾਤਾ ਨੂੰ ਤੇ ਸਾਡੇ ਕੋਲ ਮੈਨੂੰ ਕਹਿੰਦੀ ਵੀ ਕद्दू ਦੀ ਸਬਜ਼ੀ ਲਿਆ ਦੇ ਕद्दू ਦੀ ਸਬਜ਼ੀ ਦੇ ਵਿੱਚ ਦੁੱਧ ਪਾ ਕੇ ਬਣਾਈ ਉਹਦੇ ਵਿੱਚ ਵੀ ਗੋਲੀਆਂ ਦਿੱਤੀਆਂ ਗਈਆਂ ਫਿਰ ਉਦੋਂ ਮੁੜ ਕੇ ਸਾਨੂੰ ਇਹ ਗਲਾਸ-ਗਲਾਸ ਦੁੱਧ ਪੀਤਾ ਉਹਦੇ ਵਿੱਚ ਵੀ ਦਿੱਤੀਆਂ ਗਈਆਂ ਸਾਨੂੰ ਗੋਲੀਆਂ ਤੇ ਸਾਨੂੰ ਕੋਈ ਹੋਸ਼ ਨਹੀਂ ਸੀਗਾ ਮੈਨੂੰ ਤਾਂ ਹੀ ਸਮਾਂ ਚੁੱਕ ਕੇ ਰਫੂ ਚੱਕਰ ਹੋ ਗਿਆ ਹਾਂਜੀ ਰਫੂ ਚੱਕਰ ਹੋ ਗਈ ਜੀ ਉਹਦੇ ਹਾਂਜੀ ਮੇਰਾ 골ਡ ਸੀਗਾ ਹੀ ਪੈਸੇ ਹਾਂਜੀ ਦੋ ਛਾਪਾਂ ਸੀਗੀਆਂ ਜੈਂਟਸ ਤੀਜੀ ਛਾਪ ਸੀਗੀ ਲੇਡੀਜ਼ ਇੱਕ ਬ੍ਰੇਸਲਟ ਸੀਗਾ ਇੱਕ ਚੈਨ ਸੀਗਾ ਇੱਕ ਵਿੱਚ ਲੋਕਟ ਪਾਇਆ ਹੋਇਆ ਵੈ ਸੀਗਾ ਖੰਡੇ ਦਾ ਦੋ ਨੱਥੀਆਂ ਸੀਗੀਆਂ ਤੇ ਚੈਨ ਸੀਗੀ ਹੁਣ ਪੁਲਿਸ ਉਹਨੇ ਮਾਮਲਾ ਦਰਜ ਕਰਤਾ ਹਾਂਜੀ ਮਾਮਲਾ ਦਰਜ ਕਰ ਦਿੱਤਾ ਜੀ ਸਾਡੀ ਇਹੀ ਮੰਗ ਹੈ ਜੀ ਸਾਡੇ ਨਾਲ ਜੋ ਵੀ ਧੋਖਾੜੀ ਹੋਈ ਹੈ ਸਾਨੂੰ ਇਨਸਾਫ ਮਿਲ ਜੇ ਤੇ ਉਹਦੇ ਤੇ ਸਖਤ ਸਾਰੇ ਪਰਿਵਾਰ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤੁਹਾਡਾ ਬਲਜੀਤ ਕੌਰ ਜੀ ਬਲਜੀਤ ਕੌਰ ਕਿੱਥੋਂ ਦਾ ਰਹਿਣ ਵਾਲੇ ਹੋ ਰੁਕਨੇਪੁਰ ਬੀਤੂ ਹਾਂ ਕੀ ਗੱਲਬਾਤ ਹੋਈ ਗੱਲਬਾਤ ਇਹੋ ਹੀ ਹੋਈ ਹੈ ਜਿਸ ਵਿਆਹ ਕੇ ਲਿਆਂਦਾ ਮੁੰਡੇ ਨੂੰ ਉਥੋਂ ਉਤੇ ਸੁਰਸੋਂ ਫੇਰੀ ਦਿੱਤੀ ਨੇ ਕੁੜੀ ਦਾ ਨਾਮ ਕੀ ਸੀ ਕੁੜੀ ਦਾ ਮਨਪ੍ਰੀਤ ਜੀ ਕਿੱਥੋਂ ਦੀ ਰਹਿਣ ਵਾਲੀ ਸੀ ਓ ਹੈ ਡਗਰੂ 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 ਜੀ ਹਾਂਜੀ ਅੱਛਾ ਜਦੋਂ ਕਿ ਲਾਵਾ ਫਿਰ ਰਿਸੋਰਸਿੰਗ ਲਾਵਾ ਸਰਸਰ ਕਰਾਂਗੇ ਕੀ ਹੋਇਆ ਹਾਂਜੀ ਕੀ ਹੋਇਆ ਉਹ ਆ ਕੁਛ ਨਾ ਨੇ ਆ ਕੇ ਆਇਆ ਸੀ ਫੇਰੇ ਨੇ ਤੁਸੀਂ ਤਿੰਨ ਮਾਲਾ ਪਾ ਲੋ ਜਾਂ ਉੰਜ ਫੇਰੇ ਨਹੀਂ ਕਰਨੇ ਨਾ ਉਹਨਾਂ ਧਾਰ ਕੱਟ ਦਿੱਤਾ ਨਾ ਕੁਛ ਸਾਨੂੰ ਦਿੱਤਾ ਸਾਡੇ ਜਿਹੜਾ ਬਾਬੇ ਜੀ ਤੁਹਾਨੂੰ ਹਿੱਦਿਆ ਨਹੀਂ ਦਿੰਦੇ ਦਾਰ ਕਰ ਤੁਸੀਂ ਫੇਰੇ ਲਈ ਦੋ ਫੇਰੇ ਲਈ ਲੈ ਕਰਕੇ ਨਾ ਪੀਤਾ ਉਹਨੇ ਜੀ ਬੰਦੇ ਫੇਰ ਪੈਸੇ ਦੇਣ ਲੱਗੇ ਉਹਨੂੰ ਮੇchu ਲੈਣ ਤੇ ਉਹਨੇ ਇੰਨੇ ਨਹੀਂ ਲੈਣ ਮੈਂ ਨਹੀਂ ਲੈਣੇ ਉਹ ਵੀ ਅਸੀਂ ਦੇ ਦਿੱਤੇ ਉਹਨਾਂ ਨੂੰ 85000 ਰੁਪਿਆ ਲੱਖ ਮੰਗਦਾ ਸੀ ਅੱਛਾ ਫੇਰ ਅਸੀਂ ਫੇਰ ਕਰੇ ਲਏ ਬਰਾਤ ਦੇ ਵਿੱਚ ਹੀ ਵਿਚੋਲੇ ਨੇ ਰੋਲਾ ਪਾ ਹਾਂਜੀ ਬਰਾਤ ਦੇ ਵਿੱਚ ਹੀ ਪਾ ਲਿਆ ਕੁੜੀ ਤੋਰਨੀ ਕੁੜੀ ਨਹੀਂ ਅਸੀਂ ਤੋਰਨੀ ਫਿਰ ਜੇ ਤੁਸੀਂ ਪੂਰੇ ਨੇ ਪੈਸੇ ਦੇ ਨਹੀਂ ਸਾਨੂੰ ਅਸੀਂ ਤੂੰ ਐ ਥੋੜੇ ਆਖੇ ਸੀ ਤੁਹਾਨੂੰ 1 ਲੱਖ ਰੁਪਏ ਕਿ ਮੰਗਦਾ ਪਿਆ ਹਾਂ ਹਾਂ ਇਸੇ ਗੱਲੋਂ ਫੇਰ ਅਸੀਂ ਫੇਰ ਦੇ ਦਿੱਤੇ 85000 ਕਿ ਅਸੀਂ ਦੇ ਦਿੱਤਾ ਫੇਰ ਅੱਛਾ ਫੇਰ ਕੁੜੀ ਕਰੇ ਲੈ ਕਿ ਸਕਣ ਵੀ ਆ ਕੇ ਇੱਥੇ ਹੀ ਕਾਤਾ ਹੁੰਦੇ ਇੱਥੇ ਉਹਨੇ ਅਸੀਂ ਰੋਟੀ ਪਾਣੀ ਖਾਦਾ ਤੇ ਮਾਂ ਪੁੱਤਰ ਦੁੱਧ ਵਿੱਚ ਪਾ ਦਿੱਤਾ ਸਬਜ਼ੀ ਵਿੱਚ ਪਾ ਦਿੱਤੇ ਪਤਾ ਗੋਲੀਆਂ ਸਾਨੂੰ 3 ਵਜੇ ਮੇਰੇ ਨਾ ਪੀੜ ਹੋਈ ਲੱਟ ਤੇ ਮੈਂ ਬਿਠੀ ਇਹ ਜੱਬਾਂ ਦੇ ਫਟਕੇ ਦੇ ਤੁਰੇ ਫਿਰ ਮੈਂ ਇਹ ਵੀ ਕਰਦੀ ਆਂਦੀ ਕੁਛ ਨਹੀਂ ਗੋਲੀ ਖਾਣ ਲੱਗੀ ਮੈਨੂੰ ਆਂਦੀ ਮੈਂ ਗੋਲੀ ਖਾਣ ਲੱਗੀ ਪਤਾ ਨਹੀਂ ਮੈਨੇ ਤਾਂ ਹੀ ਖਾ ਲਾ ਮੈਂ ਮੈਨੀ ਖਾਣੀ ਗੋਲੀ ਤੇ ਮੈਂ ਲੱਟੇ ਪੀੜ ਕਰਦੀ ਮੈਂ ਆਪੇ ਮੇਰਾ ਮਾਨ ਹੈ ਮੈਂ ਕੋ ਜੋ ਮੈਂ ਤਾਂ ਕਿਹਾ ਨਾ ਗੋਲ ਨਾ ਖਵਾ ਦਿੱਤੇ ਖਾ ਕੇ ਤੇ ਮੈਂ ਪਤਾ ਨਹੀਂ ਕਿਹੜੇ ਟਾਈਮ ਤੇ ਮੰਜੇ ਤੇ ਡੇਗੂ ਪੀਂਗਣ ਤੇ ਨਹੀਂ ਦਿੱਤ ਪਤਾ ਨਹੀਂ ਲੱਗ ਕੰਨ ਦੋ ਨੀਂਦ ਆ ਗਈ ਫਿਰ ਪਤਾ ਨਹੀਂ ਸੰਗਰੇ ਦੇ ਟਾਈਮ ਤੇ ਉਹ ਗਈ ਕਿਹੜੇ ਟਾਈਮ ਤੇ ਨੀਂਦ ਗਈ ਹਾਂਜੀ ਫਿਰ ਅਸੀਂ ਲੈ ਗਈ ਅੰਦਰ ਸਿਉਣਾ ਲੈ ਗਈ ਪੈਸੇ ਕਾ ਕੱਢ ਕੇ ਲੈ ਗਈ ਸਿਉਣਾ ਤੋਂ ਡਾਕਣਾ ਸੀ ਜੀ ਹਾਂ ਬੱਚੇ ਦਾ ਸੀ ਇੱਕ ਲੜੀ ਇਹਨਾਂ ਸ਼ਿਚਾਵ ਜਿਹਾ ਸਾਲਾਂ ਬੱਚੇ ਦਾ ਸੀ ਅੱਛਾ ਉਹ ਵੀ ਲੈ ਗਈ ਉਹ ਵੀ ਸਾਰਾ ਲੈ ਗਈ ਹਾਂ ਪੈਸੇ ਕਿੰਨੇ ਕੱਢੇ ਪੈਸੇ 3000 ਰੁਪਏ ਗਿਆ ਇੱਕ ਸੀ ਮੜੂਏ ਚ 7000 ਰੁਪਏ ਉਹ ਲੈ ਗਈ ਹਾਂ ਫਿਰ ਆਰੋ ਮੈਂ ਆਰੋ ਮੈਂ ਉਹ ਕੀ ਮੰਗੇ ਤੁਹਾਡੀ ਹਾਂ ਸਾਡੀ ਇਹ ਆ ਨੰ ਗਵਰਨਮੈਂਟ ਹੈ ਫਾਰਬਿੰਗ ਦੇ ਤਰ੍ਹਾਂ ਫਾਰਬਿੰਗ ਬਹੁਤ ਸਖਤ ਹੋਵੇ ਉਹਨਾਂ ਤੇ ਸਾਨੂੰ ਸਾਡੀਆਂ ਚੀਜ਼ਾਂ ਜਿਹੜੀਆਂ ਸਾਨੂੰ ਮੋੜਦੇ ਵੇ ਅਸੀਂ ਕੁੜੀ ਨਹੀਂ ਰੱਖਣੀ ਉਹ ਤੈਨੂੰ ਦੱਸਾਂ ਜੇ ਅਖਣ ਕੁੜੀ ਲੈ ਲੋ ਜਾਂ ਕਿਸ ਤਰ੍ਹਾਂ ਕੁੜੀ ਨਹੀਂ ਰੱਖੀ ਧੋਖਾ ਤਾਂ ਨਹੀਂ ਕੀਤਾ ਧੋਖਾ ਬਹੁਤ ਸਾਡੇ ਨਾਲ ਕੀਤਾ ਉਹਨਾਂ ਨੇ ਹੂੰ